ਓ ਬੜੀ ਗਰਮੀ ਹੈ, ਉਹ ਤੇਰਾ ਭਲਾ ਹੋ ਜੀ। ਹੋਰ ਚੰਨ ਪੁੱਤ ਸੁਣਾ, ਕੀ ਹਾਲ ਆ?
ਠੀਕ ਹੈ ਚਾਚਾ, ਤੂੰ ਸੁਣਾ।
ਬੜਾ ਬੁਝਿਆ ਜਿਹਾ ਬੈਠਾ ਓਏ,
ਉਹ ਬੁਝਿਆ ਨਾ ਹੋਵਾਂ ਤਾਂ ਕੀ ਹੋਵਾਂ?
ਕੀ ਹੋਇਆ ਈ?
ਆ ਦੋ ਮਹੀਨੇ ਹੋ ਗਏ, ਕੋਈ ਵੀ ਮੁਰਦਾ ਨਹੀਂ ਆਇਆ ਇੱਥੇ। ਮੇਰਾ ਤਾਂ ਸਾਰਾ ਬਿਜ਼ਨਸ ਠੱਪ ਹੋਇਆ ਇੱਥੇ।
ਓਏ ਮੂੰਹ ਚੰਗਾ ਨਹੀਂ ਤਾਂ ਗੱਲ ਚੰਗੀ ਕਰ ਲਾ। ਰੱਬ ਦਾ ਸ਼ੁਕਰ ਮਾਰਾਂ ਵੀ ਕੋਈ ਨਾ ਮਰੇ।
ਤੇ ਸ਼ਮਸ਼ਾਨ ਘਾਟ 'ਚ ਮੈਨੂੰ ਨੌਕਰੀ ਮਿਲੀ ਆ, ਕੋਈ ਚਾਰ ਪੈਸੇ ਆਉਣਗੇ ਤਾਂ ਹੀ ਕੋਈ ਮਰੂਗਾ ਤੇ ਚਾਰ ਪੈਸੇ ਆਉਣਗੇ।
ਤੇ ਤੈਨੂੰ ਤਨਖਾਹ ਕਾਹਦੀ ਮਿਲਦੀ ਆ?
ਤਨਖਾਹ ਇੰਨੀ ਤਨਖਾਹ ਨਾਲ ਗੁਜ਼ਾਰਾ ਹੁੰਦਾ ਕਿਤੇ?
ਕਿਉਂ ਨਹੀਂ ਗੁਜ਼ਾਰਾ ਹੁੰਦਾ? ਹੋਰ ਤੈਨੂੰ ਤਨਖਾਹ ਕੀ ਦੇ ਦੀ?
ਉਹ ਚਾਚਾ ਐਵੇਂ ਬੋਲਣਾ, ਕੋਈ ਮਰੂਗਾ ਉਹਨੂੰ ਮੱਥਾ ਟੇਕਣਗੇ ਤਾਂ ਮੇਰਾ ਗੁਜ਼ਾਰਾ ਹੋਊਗਾ।
ਕਿਉਂ ਨਹੀਂ ਗੁਜ਼ਾਰਾ ਹੁੰਦਾ? ਇੱਥੇ ਤੂੰ ਬੈਠਾ ਤੇ ਬੂਟਿਆਂ ਨੂੰ ਪਾਣੀ ਦੇ, ਘਾਹ ਖੋਦ ਹੈਂ।
ਦੋ ਮਹੀਨੇ ਹੋ ਗਏ, ਕੋਈ ਮੁਰਦਾ ਨਹੀਂ ਆਇਆ।
ਕੋਈ ਗੱਲ ਨਹੀਂ, ਫਿਰ ਕੀ ਹੁੰਦਾ? ਮੁਰਦੇ ਨੂੰ ਯਾਦ ਕੀਤਾ, ਮੁਰਦਾ ਹਾਜ਼ਰ ਹੋ ਗਿਆ। ਕਿੰਨੀ ਲੰਬੀ ਉਮਰ ਮੁਰਦੇ ਦੀ। ਉਹ ਆ ਗਈ, ਮੇਰਾ ਮੁੰਡਾ ਵੀ ਨਾਲ ਹੀ ਹੈ ਵਿੱਚ। ਉਹ ਏਦਾਂ ਕਰ, ਉਹਨੇ ਇੱਥੇ ਨਾ ਆ ਜਾ, ਤੂੰ ਉੱਥੇ ਚੱਲ ਜਾ, ਜਾ ਉਹਨਾਂ ਨੂੰ ਉੱਥੇ ਰੋਕ ਲੈ ਪਰੇ।
ਮੈਂ ਕਰਦਾ ਲੱਗਾ, ਤੂੰ ਬੈਠ, ਤੂੰ ਬੈਠ।
ਮੇਰਾ ਮੁੰਡਾ ਨਾਲ ਆ, ਉਹ ਮੇਰਾ ਤੂੰ ਕਹਾਂ ਠੀਕ ਹੀ ਜਾ ਲੈ ਜਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਾਡੇ ਨਾ ਲਾਗੇ ਮਰਗ ਹੋ ਗਈ ਆ
ਇੱਕ ਮਿੰਟ ਵੇਖਾਂ ਤੇ ਸਹੀ ਕੀ ਗੱਲ ਕਰਦੇ, ਮੈਂ ਵੀ ਜ਼ਿਆਦਾ ਨਾਲ ਹੀ।
ਤੇ ਆਪਾਂ ਬਾਲਣ ਬੂਲਣ ਹੈਗਾ ਇੱਥੇ?
ਹਾਂ, ਬਾਲਣ ਵੀ ਹੈਗਾ ਜੀ, ਮਿੱਟੀ ਦਾ ਤੇਲ ਵੀ ਹੈਗਾ ਵਾ।
ਸਤਿ ਸ਼੍ਰੀ ਅਕਾਲ ਜੀ।
ਇਹਨੂੰ ਕਿਉਂ ਸੱਦਿਆ?
ਓਏ ਇਹ ਮੇਰਾ ਯਾਰ ਦੋਸਤ ਹੈ, ਮੈਨੂੰ ਵੈਸੇ ਮਿਲਣ ਲਈ ਆਇਆ, ਮਿਲਣ ਆਇਆ।
ਮਿਲਣ ਆਇਆ ਮੈਨੂੰ, ਕੀ ਹੋਇਆ ਜੀ?
ਇਹ ਭਾਈ ਸਾਹਿਬ ਨੂੰ ਹੋਇਆ ਕੀ ਸੀ?
ਅਟੈਕ ਹੀ ਆਇਆ ਬਸ ਕੇ।
ਤੇ ਕਿੰਨਵਾਂ ਅਟੈਕ ਸੀ?
ਦੂਜਾ।
ਦੂਜਾ ਅਟੈਕ।
ਲੈ ਦੂਜਾ ਅਟੈਕ, ਫਿਰ ਪਹਿਲੇ 'ਚ ਕੰਮ ਹੋ ਜਾਂਦਾ ਚੰਗਾ ਨਹੀਂ? ਇੰਨੇ ਦਵਾਈਆਂ ਦੇ ਪੈਸੇ ਵੀ ਲਾਏ ਫਿਰ।
ਤੇ ਲੈ ਆਓ ਡੈਡ ਬੋਡੀ ਲੈ ਆਓ।
ਚੱਲ ਜਾਓ ਤੁਸੀਂ, ਉਹ ਲੈ ਕੇ ਆਓ ਡੈੱਡ ਬੋਡੀ ਤੇ ਮੈਂ ਚੱਲਦਾ, ਠੀਕ ਹੈ? ਮੇਰਾ ਫੋਨ ਆ ਗਿਆ ਯਾਰ। ਆ ਗੱਲ ਕਰੀ ਭਾਈ ਨਾਲ, ਆ ਗੱਲ ਕਰੀ।
ਤੂੰ ਮੈਨੂੰ ਦੱਸ ਤੇ ਦਿੰਦਾ ਵੀ ਆਪਣੇ ਪਿੰਡ ਦਾ ਬੰਦਾ, ਮੈਂ ਵੀ ਆ ਜਾਂਦਾ ਉੱਥੇ ਘੜੀ। ਹੈਂ,
ਤੈਨੂੰ ਇੱਥੇ ਕਿਹਨੇ ਸੱਦਿਆ ਪਹਿਲਾਂ ਦੱਸ।
ਮੈਂ ਤੇ ਉਹਦੇ ਵਿਹਲਾ, ਮੈਂ ਮੈਂ ਕਿਹਾ ਚੱਲ ਮੁੰਡੇ ਕੋ ਹੋ ਕੇ ਆਉਂਦੇ ਉੱਥੇ, ਭਲਾ ਸਫਾਈ ਸਫੂਈ ਕਰਦਾ ਕਿ ਨਹੀਂ ਉੱਥੇ ਪਿੰਡ ਦੇ, ਫਿਰ ਵੀ ਆਪਾਂ ਮੋਢਵਾਰ ਬੰਦੇ ਆ।
ਚੱਲ ਚੁੱਪ ਕਰ। ਭਾਜੀ, ਹਸਪੀਟਲ ਲਾਸ਼ ਪਈ ਹੋਈ ਹੈ।
ਹਾਂਜੀ।
ਇਹ ਜੇ ਲਾ ਚੱਲਣ ਡਿਆ ਇੱਥੇ?
ਲਾਜ ਨਹੀਂ, ਲਾਸ਼।
ਨਾਲੇ ਤੁਸੀਂ ਕਹਿੰਦੇ ਬਾਲਣ ਲਿਆਓ, ਬਾਲਣ ਦਾ ਇੰਤਜ਼ਾਮ ਕਰੋ, ਅਸੀਂ ਤੇ ਬਾਲਣ ਦਾ ਇੰਤਜ਼ਾਮ ਕੀਤਾ।
ਉਹਨਾਂ ਨਾ ਪੋਸਟਮਾਰਟਮ ਕਰਾਉਂਦੇ ਪਏ ਆ।
ਅੱਛਾ, ਪਾਸਪੋਰਟ ਬਣਾਉਣ ਡਿਆ, ਵੀਜ਼ਾ ਲੱਗਣ ਲੱਗਾ ਉਹਦਾ। ਹੈਂ, ਉਹ ਕੀ ਹੁੰਦਾ?
ਪੋਸਟਮਾਰਟਮ ਉਹ ਹੁੰਦਾ ਵੀ ਜਿਹੜੇ ਆਪਣੇ ਬੰਦੇ ਦੇ ਸਪੇਅਰ ਪਾਰਟ ਹੁੰਦੇ ਨੇ, ਜਿੱਦਾਂ ਕਿ ਚੰਗਾ ਚੰਗਾ ਸਮਾਨ ਜਿਹੜਾ ਨਾ, ਜਿੱਦਾਂ ਅੱਖਾਂ ਹੋਈਆਂ, ਗੁਰਦੇ ਹੋਏ, ਲੀਵਰ ਹੋਏ, ਮਤਲਬ ਉਹ ਕੱਢ ਲੈਂਦੇ ਆ।
ਇਹ ਆਪਣਾ ਕਿਹੜਾ ਸੀ ਆਪਣਾ ਗੋਰਾ, ਉਹ ਉਹਦਾ ਉਹਦਾ ਪਿਓ ਵੀਰਾ?
ਆਹੋ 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 ਉਹ ਆ।
ਉਹ ਨਹੀਂ ਲੈ, ਉਹਦੀਆਂ ਅੱਖਾਂ ਦੇ ਅੱਗੇ ਖਰਾਬ, ਉਹ ਅੱਖਾਂ ਕਿਸੇ ਨੂੰ ਕੀ ਕੰਮ ਆਉਣੀਆਂ ਹੈਂ? ਜਿਹੜੀ ਗੱਲ ਲੀਵਰ ਦੀ ਹੈ, ਲੀਵਰ ਤੇ ਸ਼ਰਾਬ ਪੀ ਪੀ ਕੇ ਉਹਦਾ ਗਲਿਆ ਪਿਆ। ਸਾਰਾ ਮੁਲਕ ਕਹਿੰਦਾ ਦਾਰੂ ਨਹੀਂ ਪੀਣੀ ਚਾਹੀਦੀ, ਲੀਵਰ ਖਰਾਬ ਹੋ ਜਾਂਦੇ। ਉਹ ਤੇ ਸ਼ਰਾਬੀ ਬੜਾ ਇੱਕ ਨੰਬਰ ਦਾ।
ਚੁੱਪ ਕਰ ਜਾ ਨੀ, ਫੜ ਚੁੱਪ ਕਰ ਜਾ।
ਤੇ ਮੇਰਾ ਮੇਰੀ ਗੱਲ ਸੁਣ, ਉਹਦਾ ਤੇ ਗੁਰਦਾ ਵੀ ਖਰਾਬ ਹੈ ਨਾ, ਗੁਰਦਾ ਤੇ ਗੁਰਦੇ ਉਹਦੇ ਕੀ ਕੰਮ ਆਉਣੇ ਆ? ਹੈਂ, ਦਿਲ ਤੇ ਉਹਦਾ ਅੱਗੇ ਬੇਈਮਾਨ ਹੈ, ਤੇ ਦਿਲ ਉਹਦਾ ਕਿਹਨੂੰ ਕੀ ਦੇਣਾ ਜੇ? ਹੈਂ,
ਚਲੋ ਤੁਸੀਂ ਏਦਾਂ ਕਰੋ, ਤਿਆਰੀ ਕਰੋ ਤੇ ਇੱਥੇ ਆਇਓ, ਸਾਨੂੰ ਲੈ ਕੇ ਆਉਂਦੇ ਪਏ, ਠੀਕ ਹੈ?
ਤੂੰ ਲੈ ਆਓ, ਕੋਈ ਗੱਲ ਨਹੀਂ।
ਲੈ ਲੈ ਠੀਕ ਹੈ, ਲੈ ਆਓ ਲੈ ਆਓ, ਮੈਂ ਵੀ ਇੱਥੇ ਹੀ ਆ।
ਹਾਂਜੀ ਹਾਂਜੀ ਭਾਜੀ, ਦੋ ਮਿੰਟ।
ਆ ਰਿਹਾ ਇੱਧਰ।
ਮੈਂ ਗੱਲ ਸੁਣ, ਉਹ ਤੇਰੇ ਨਾਲੋਂ ਗੰਜਾ ਜਿਹਾ ਸੀ ਬਿੱਲਾ ਬਦਮਾਸ਼, ਉਹ ਕਿੱਥੇ ਤੇਰਾ ਅੱਜ?
ਹੂੰ। ਉਹ ਬਾਹਰ ਚਲ ਗਿਆ ਇੰਗਲੈਂਡ।
ਇਹ ਕੌਣ ਹੈ ਫਿਰ?
ਇਹ ਪਿੰਦਾ।
ਇਹ ਵੀ ਪੀਂਦਾ? ਸਾਰੇ ਪੀਂਦੇ, ਮੈਂ ਵੀ ਪੀਂਦਾ।
ਉਹ ਪੀਂਦਾ ਨਹੀਂ, ਇਹ ਨਾਮ ਹੈ ਇਹਦਾ ਪਿੰਦਾ।
ਯਾਰ ਕਿੱਦਾਂ ਦਾ ਬੰਦਾ ਏ?
ਅੱਛਾ, ਪਿੰਦਾ ਨਾ।
ਅੱਛਾ।
ਉਹ ਚੱਲ ਆ ਰਿਹਾ ਚਾਚਾ ਵੀ।
ਨਹੀਂ, ਮੈਂ ਵੇਖਣ ਡਿਆ, ਮੈਂ ਕਿਹਾ ਉਹ ਗੱਲ ਸੁਣ, ਤੇਰਾ ਬਾਪੂ ਵੀ ਬਿਮਾਰ ਰਹਿੰਦਾ ਕਿ ਨਹੀਂ? ਨਹੀਂ ਰਹਿੰਦਾ? ਚਲੋ ਸ਼ੁਕਰ ਆ, ਸ਼ੁਕਰ ਆ, ਚਲੋ ਹੋ ਜੂ ਫਿਰ। ਮੈਨੂੰ ਛੱਡ ਗਿਆ ਵੇ, ਏ ਮੈਨੂੰ ਛੱਡ ਗਿਆ ਵੇ, ਏ ਮੈਨੂੰ ਛੱਡ ਗਿਆ ਵੇ, ਮੈਨੂੰ ਛੱਡ ਗਿਆ ਵੇ, ਮੈਨੂੰ ਛੱਡ ਗਿਆ ਵੇ। ਆਇਆ। ਬੜੀ ਮਾੜੀ ਹੋਈ ਆ, ਬਹੁਤ ਪਰਮਾਤਮਾ ਨੇ ਮਾੜੀ ਕੀਤੀ। ਅੱਜ ਚਲਾਈ ਆ, ਸਭ ਨੇ ਜਾਣਾ, ਇਹਨੇ ਵੀ ਜਾਣਾ, ਮੈਂ ਮੈਂ ਆਪਣਾ ਇਹਨੇ ਵੀ ਜਾਣਾ। ਇਹ ਤਾਂ ਪਹਿਲਾਂ ਦਾ ਗਿਆ ਵਾ, ਚਲੋ ਛੱਡੋ। ਇੱਧਰ ਹੋ ਜਾ ਮੜ ਜਾ, ਇੱਧਰ ਹੋ ਜਾ ਬਈ ਚੰਨ, ਇੱਧਰ ਹੋ ਜਾ। ਹਾਂ, ਇਹ ਕੀ ਕੀ ਕਹਿੰਦੇ ਵੀ ਆਪਣਾ ਇਹ ਇਹਦੇ ਮੂੰਹ 'ਚ ਕੀ ਪਾਉਣ ਡਏ ਆ?
ਇਹ ਘਿਓ ਪਾਉਣ ਡਿਆ।
ਘਿਓ ਪਾਉਣ ਡਏ? ਕਿਹੜਾ, ਦੇਸੀ ਕਿ ਡਾਲਟਾ?
ਦੇਸੀ।
ਦੇਸੀ ਘਿਓ ਪਾਉਣ ਡਏ ਆ। ਉਦੋਂ ਤੇ ਜਦੋਂ ਜੂੰਦਾ ਉਦੋਂ ਤੇ ਡਾਲਟਾ ਵੀ ਕਿਸੇ ਨੇ ਪੁੱਛਿਆ ਨਹੀਂ, ਹੁਣ ਦੇਸੀ ਪੁੱਛਣ ਡਏ ਤਾਂ ਹੈ ਕਿੱਦਾਂ ਦੇ ਮੂੰਹ 'ਚ ਤੁੰਨਣ ਡਏ ਆ। ਜੇ ਨਹੀਂ ਉਹ ਧੱਕਿਆਂ ਕਿਉਂ ਕਰਨ ਡਏ ਜੇ? ਇਹਨੂੰ ਗਰੀਬ ਨੂੰ ਖਵਾ ਲਓ, ਕਦੇ ਇਹਦੀ ਸਿਹਤ ਬਣ ਜੇ। ਮੈਨੂੰ ਦੇ ਦੋ ਥੋੜਾ, ਮੈਂ ਵੀ ਖਾ ਲਾਂ। ਹਾਂ, ਮਾੜਾ ਹੋਇਆ। ਚਲੋ ਇੱਧਰੋਂ ਇੱਧਰੋਂ। ਹਾਂ ਹਾਂ, ਪੁੱਤ ਘੜਾ ਫੜ ਕੇ ਬੈਠਾ, ਇੱਧਰ ਹੋ ਜਾ ਮੇਰੇ ਪੁੱਤ, ਘੜਾ ਨਾ ਤੋੜੀ। ਹਾਂ ਹਾਂ ਹਾਂ, ਕੀ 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 ਹੋਇਆ ਪੁੱਤ, ਕੀ ਹੋਇਆ?
ਉਹ ਤੂੰ ਉਹੀ ਆ ਨਾ, ਕਹਿੰਦੇ ਮੇਰੇ ਬਾਪੂ ਨੂੰ ਮਾੜਾ ਮੰਦਾ ਬੋਲਿਆ ਸੀ।
ਮੈਂ ਜਾਣ ਕੇ ਥੋੜੀ ਬੋਲਿਆ, ਮੈਨੂੰ ਕੀ ਪਤਾ ਮੇਰੀ ਗੱਲ ਸੱਚ ਹੋ ਜਾਣੀ।
ਮੇਰੇ ਬਾਪੂ ਦੀ ਮੌਤ ਹੋ ਗਈ ਹੁਣ।
ਓਏ ਹੋਏ, ਚਲ ਕੋਈ ਗੱਲ ਨਹੀਂ, ਹੌਸਲਾ ਰੱਖ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਫਿਰ ਕੀ ਕੀ ਹੋਇਆ ਕੀ?
ਆ ਮੇਰੀ ਬੇਬੇ ਆ, ਬੇਬੇ ਆ।
ਤੁਹਾਡੀ ਬੇਬੇ ਆ? ਹਾਂ, ਬੇ ਬੇਬੇ ਬੇਬੇ, ਓਕੇ। ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂ, ਆਏ ਹਾਏ, ਕੋਈ ਰੋਏ ਨਾ, ਰੋ ਨਾ, ਰੋ ਨਾ, ਰੋ ਨਾ, ਰੋ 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 ਨਾ। ਕੀ ਇਹ ਪੁਲਿਸ ਬੜੀ ਆਈ ਹੈ, ਕੀ ਗੱਲ?
ਇਹਨਾਂ ਦੀ ਬੜੀ ਦੂਰ ਤੱਕ ਗੱਲਬਾਤ ਸੀ।
ਗੱਲਬਾਤ ਇਹ ਕਿ ਬੁੜੀ ਬੜੀ ਨੂੰ ਛੇੜਦਾ ਸੀ?
ਯਾਰ ਅਫਸਰਾਂ ਨਾਲ
ਅਫਸਰਾਂ ਨਾਲ। ਅੱਛਾ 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 ਅੱਛਾ। ਹੈਂ, ਮਤਲਬ ਕਿੰਨੀ ਕੁ ਪਹੁੰਚੀ?
ਉੱਪਰ ਤੱਕ ਪਹੁੰਚ ਸੀ।
ਉੱਪਰ ਤੱਕ ਪਹੁੰਚ ਹੀ, ਤਦੇ ਤੇ ਅੱਜ ਉੱਪਰ ਪਹੁੰਚ ਗਿਆ। ਮਾੜੀ ਹੋਈ ਗੱਲ ਵੈਸੇ। ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਹੈ, ਵਾਹਿਗੁਰੂ ਸਾਹਿਬ ਭਲਾ ਕਰੇ। ਤੇ ਇਹ ਹੋਇਆ ਕੀ ਸੀ ਇਹਨੂੰ?
ਸਾਹ ਬੰਦ ਹੋ ਗਏ।
ਉਹੀ ਤੇ ਮੈਂ ਕਹਿੰਦਾ ਸਾਹ ਤਾਂ ਆਪੇ ਬੰਦ ਹੋਣੇ ਆ, ਨਾਸਾਂ ਜੇ ਤੇ ਰੂੰ ਤੁੰਨਿਆ ਜੇ।
ਓਏ ਕਰਨ ਦਿਆ
ਨਾਸਾਂ ਜੇ ਰੂੰ ਤੁੰਨਿਆ ਤਦੇ ਸਾਹ ਬੰਦ ਹੋਏ।
ਉਹ ਨਾਸਾਂ ਦੇ ਤਾਰ ਨੂੰ ਤੁੰਨਿਆ ਵੀ ਇਹ ਬਲੱਡ ਨਾ ਬਾਹਰ ਆਵੇ।
ਤੇ ਬਲੱਡ ਹੈ ਚ ਹੈਗੀ ਆ, ਸੁੱਕਾ ਸੜਿਆ ਜਿਹਾ ਤੇ ਹੈਗਾ, ਇਹਦੇ ਸਰੀਰ ਚ ਹੈਗਾ ਕੁਛ?
ਉਹ ਸੁੱਕਾ ਸੜਿਆ ਨਹੀਂ, ਖੂਨ ਸਾਰਿਆਂ ਚ ਹੁੰਦਾ ਵਾ। ਜਾ ਕੰਮ ਕਰ।
ਉੱਧਰ ਜਾ ਜਾ, ਦੇਖ ਲੈ, ਖਲੋ ਜਾ, ਖਲੋ ਜਾ। ਹਾਂ ਹਾਂ, ਇੱਧਰ ਲੰਘ ਲੈਂਦੇ, ਲੰਘ ਲੈਂਦੇ।
ਆ ਰਿਹਾ ਇੱਧਰ, ਪੁੱਠੀਆਂ ਗੱਲਾਂ ਨਾ ਕਰ।
ਓਹੋ, ਕੀ ਯਾਰ, ਪੁੱਛਣਾ ਪੈਂਦਾ ਸਾਰਿਆਂ ਨੂੰ, ਕਮਾਲ ਕਰਦਾ ਤੁਸੀਂ ਉਹ ਗੱਲ। ਕੀ ਗੱਲ ਹੈ ਪੁੱਤ, ਕੀ ਹੋਇਆ ਦੱਸ?
ਉਧਰ ਚੱਲ।
ਨਹੀਂ ਗੱਲ ਤੇ ਮੈਨੂੰ, ਓਹੋ ਮੇਰੀ ਗੱਲ ਸੁਣ, ਮੈਂ ਪੁੱਛਣੀ ਆ, ਦੱਸ ਕੀ ਹੋਇਆ ਕੀ ਸੀ?
ਉਹ ਤੂੰ ਉਧਰ ਚੱਲ, ਜਦੋਂ ਕਹਿ ਤਾ ਤੈਨੂੰ। ਦੋ ਵਾਰੀ ਦੱਸਿਆ ਅਟੈਕ ਆਇਆ ਇਹਨੂੰ।
ਅੱਛਾ, ਆ ਅੱਜ ਕੱਲ੍ਹ ਸਾਰੇ ਆ ਜਾਂਦੇ ਆ। ਓਏ ਇੱਕ ਮਿੰਟ, ਓਏ ਇੱਕ ਮਿੰਟ, ਓਏ ਇੱਕ ਮਿੰਟ, ਓਏ ਇੱਕ ਮਿੰਟ, ਤਾਂ ਚੁੱਕੋ, ਤਾਂ ਚੁੱਕੋ, ਪਹਿਲੇ ਤਾਂ ਤਾਂ ਚੁੱਕੋ ਥੱਲੇ ਨਾ। ਮੇਰੇ ਹਿਸਾਬ ਨਾਲ ਬਿੱਲੀ ਦਾ ਬੱਚਾ ਆ ਗਿਆ ਥੱਲੇ।
ਪਾਪਾ, ਬਿੱਲੀ ਦਾ ਬੱਚਾ ਨਹੀਂ, ਮੁੰਡਾ ਰੋਣ ਡਿਆ ਉਹਦਾ।
ਕੌਣ ਏ?
ਇਹ ਭਰਾ ਵਾ ਮੇਰਾ।
ਇਹ ਬੋਲਣ ਕਿਉਂ ਨਹੀਂ ਡਿਆ?
ਇਹ ਮੂੰਹ ਤੋਂ ਗੂੰਗਾ ਵਾ।
ਮੂੰਹ ਤੋਂ ਗੂੰਗਾ?
ਇਹ ਕਹਿੰਦਾ ਵਾ ਕਿ ਮੇਰੇ ਮੂੰਹ 'ਚ ਬਾਪੂ ਬੁਰਕੀਆਂ ਦਿੰਦਾ ਸੀ, ਹੁਣ ਕੌਣ ਦਊ? ਤੇ ਬਾਪੂ ਮੇਰਾ ਉੱਤੇ ਚਲ ਗਿਆ।
ਤੇ ਇਹਨੂੰ ਵੀ ਨਾਲ ਹੀ ਪਾਓ ਫਿਰ ਉੱਥੇ ਬੁਰਕੀਆਂ ਖਾਵੇ।
ਇਹ ਮੇਰਾ ਪੁੱਤ ਉੱਠ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹੈਂ, ਚਲੋ
ਅੱਛਾ ਆ ਇਦਾਂ ਕਰੋ ਅ, ਭਾਜੀ, ਜਿੰਨਾ ਮੱਥਾ ਟੇਕਣਾ ਟੇਕੋ, ਮੱਥਾ ਟੇਕੋ, ਆਹ ਮੱਥਾ ਟੇਕੋ, ਮੱਥਾ ਟੇਕੋ,
ਟੇਕੋ ਟੇਕੋ ਮੱਥਾ ਟੇਕੋ ਟੇਕੋ
ਤੇਰਾ ਕਿੰਨੇ
ਟੇਕ ਲਓ ਮੱਥਾ ਵੀ ਟੇਕ ਲਓ।
ਟੇਕੋ ਜੀ ਮੱਥਾ,
ਏ ਕਾਕਾ, ਤੂੰ ਤੇ ਇੱਥੇ ਪਿੰਡ ਦਾ ਹਾਂ? ਓ ਮੁੰਡਿਆ,
ਫਰਜ਼ ਬਣਦਾ ਬਜ਼ੁਰਗੋ।
ਹਾਂ, ਤੇ ਤੂੰ ਤੇ ਇੱਥੇ ਪਿੰਡ ਦਾ ਨਾ, ਤੂੰ ਹੀ ਦੱਸ ਦੇ ਕੀ ਹੋਇਆ, ਕੀ ਸੀ ਇਹਨੂੰ?
ਮੱਥਾ ਟੇਕੋ।
ਬਸ ਅਟੈਕ ਹੋ ਗਿਆ ਜੀ।
ਅੱਛਾ ਚਲੋ ਫਿਰ ਇੱਕੋ ਗੱਲ ਹੈ, ਸਾਰੇ ਇਹੋ ਦੱਸਣਗੇ।
ਆ ਟੇਕ ਲਓ ਭਾਜੀ ਮੱਥਾ, ਆਹ ਟੇਕੋ ਤੁਸੀਂ ਮੱਥਾ ਟੇਕੋ, ਮੱਥਾ
ਟੇਕ ਲਓ, ਟੇਕ ਲਓ, ਟੇਕੋ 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 ਮੱਥਾ ਟੇਕੋ, ਮੱਥਾ ਟੇਕੋ, ਮੱਥਾ ਟੇਕੋ, ਮੱਥਾ ਟੇਕੋ।
ਮੱਥਾ ਟੇਕ। ਖਾ ਸੁਣ, ਆ ਪੈਸੇ ਕੋ ਚੁੱਕੇ ਈ ਓ?
ਕੀ ਹੈ? ਮੈਂ ਤਾਂ ਚੁੱਕੀ ਆ, ਪੁਲਿਸ ਵਾਲੇ ਹੈਗੇ ਨਾ, ਚੁੱਕ ਲੈਣੇ ਆ।
ਓਏ ਮੇਰੇ ਪੈਸੇ ਇੱਧਰ ਫੜਾ ਦੇ ਦੇ।
ਬਜ਼ੁਰਗੋ, ਇਹਨਾਂ ਦੇ ਪੈਸੇ ਰੋਜੀ ਰੋਟੀ ਆ ਇਹਨਾਂ ਦੀ, ਇੱਥੋਂ ਹੀ ਖਾਣੇ ਇਹਨਾਂ ਨੇ।
ਹੁਣ ਲੈ ਚੱਲ ਰੋਜੀ ਰੋਟੀ ਹੈ, ਉਹ ਜੇ ਉਹ ਲੈ ਜਾਂਦੇ ਫਿਰ ਚੰਗੇ ਰਹਿਣਾ ਸੀ।
ਆ ਇੱਧਰ, ਇੱਧਰ ਆ, ਇਹ ਇੱਧਰ ਐਨ ਚੱਲ।
ਚਲੋ ਚਲੋ, ਸਗਨ ਵਿਹਾਰ ਕਰ ਲਓ, ਸਗਨ ਵਿਹਾਰ ਕਰ ਲਓ, ਸਗਨ ਵਿਹਾਰ, ਸਗਨ ਵਿਹਾਰ ਕਰ ਲਓ। ਉਹ ਵਿਆਹਾਂ 'ਚ ਜਾਈਦਾ ਨਾ, ਮੈਨੂੰ ਪਤਾ ਨਹੀਂ ਆ, ਮਤਲਬ ਦੁੱਖ ਵਿਹਾਰ।
ਚਲੋ ਪਿੱਛੇ।
ਬਾਪੂ। ਆ ਬਾਪੂ।
ਆਹ ਪੰਜਾਹ ਰੁਪਏ ਦੇ ਗਏ ਸੀ। ਮਤਲਬ ਮੈਂ ਕਿਹਾ ਘੜਾ ਕਿਸੇ ਗਰੀਬ ਦੇ ਕੰਮ ਦੇ ਦੇ, ਇਹਨੂੰ ਆਏ ਇਹਦੇ ਕੰਮ ਆ ਜਾਂਦਾ, ਇਹਨੂੰ ਦੇ ਦਿੰਦੇ।
ਪਰ ਬਜ਼ੁਰਗੋ, ਤੋੜਨਾ ਹੁੰਦਾ, ਰਸਮ ਹੁੰਦੀ ਏ।
ਉਹ ਰਸਮ ਹੁੰਦੀ ਆ।
ਮੈਂ ਕੀਰੇ ਆਸਰੇ ਜੀਊਂਗੀ ਵੇ।
ਕਿੱਥੋਂ ਸਿੱਖੀਆਂ ਤੂੰ ਕੁੜੀਆਂ ਟਿਕਾਣੀਆਂ, ਚੰਗੀ ਭਲੀ ਦੇ ਕਲੇਜੇ ਅੱਗਾਂ ਲਾਉਣੀਆਂ। ਮੁੰਡਾ ਰੂਪ ਦਾ ਸ਼ਿਕਾਰੀ, ਕੁੜੀ ਪੱਟਤੀ ਕਵਾਰੀ। ਰੂਪ ਦਾ ਸ਼ਿਕਾਰੀ, ਕੁੜੀ ਪੱਟਤੀ ਕਵਾਰੀ। ਪਾ ਕੇ ਅੱਲ੍ਹੜਾਂ ਤੋਂ ਜਾਦੂ ਭਰਮਾਈ ਫਿਰਦਾ ਨੀ ਪੱਟੂ। ਚਾਰ ਪੰਜ, ਚਾਰ ਪੰਜ ਕੁੜੀਆਂ ਟਕਾਈ ਫਿਰਦਾ ਨੀ ਪੱਟੂ। ਚਾਰ ਪੰਜ, ਚਾਰ ਪੰਜ ਕੁੜੀਆਂ ਵਸਾਈ ਫਿਰਦਾ ਨੀ ਪੱਟੂ। ਚਾਰ।
ਮੈਂ ਬ- ਆਪਣਾ ਮਸਤ ਮਸਤ, ਮਤਲਬ ਮਸਤ ਮੌਲਾ ਦੇ ਰੰਗ ਨਿਆਰੇ ਬਾਬੇ ਜੀ ਦੇ, ਇਹ ਬੜਾ ਭਾਣਾ ਨੇ। ਦੇਖ ਲਓ ਜੋ ਮੈਂ ਇੱਕ ਮਿੰਟ
ਵੇ ਮੈਂ ਕਿੱਥੋਂ ਰੋਟੀਆਂ ਪਕਾਉਂਗੀ, ਕਿੱਥੋਂ ਖਵਾਉਂਗੀ? ਵੇ ਮੈਨੂੰ ਕੌਣ ਪੈਸੇ ਲਿਆ ਕੇ ਦਊ, ਮੈਨੂੰ ਕੌਣ ਸਾਂਭੂ?
ਇਹ ਆਪਣਾ ਤੇਰੇ ਮੁੰਡੇ ਕਿਹੜੇ ਕਿਹੜੇ ਆ?
ਇਹ ਕਾ ਬੈਠਾ ਈ ਮੇਰਾ ਛੋੜਾ ਮੋੜਾ ਆ, ਮੇਰਾ ਗੁੰਗੂ ਮੁੰਗੂ।
ਰੋਟੀ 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 ਦੇਣੇ ਆ, ਸਾਰਿਆਂ ਖਾਣੀ ਹਲੇ, ਮੈਨੂੰ ਵੀ ਭੁੱਖ ਲੱਗੀ ਆ।
ਇਹ ਕਹਿੰਦਾ ਮੇਰਾ ਪਿਓ ਮੈਨੂੰ ਰੋਟੀ ਖਵਾਉਂਦਾ ਹੁੰਦਾ ਸੀ।
ਕੋਈ ਗੱਲ ਨੀ, ਕੋਈ ਨੀ, ਕੋਈ ਨੀ। ਇਹ ਵਿਆਹ ਕਿ ਨਹੀਂ ਹਲੇ?
ਕੁਆਰਾ ਲੈ।
ਕਰੋ ਆ ਵਿਆਹ।
ਇਹ ਵੀ ਵਿਆਹਿਆ ਵਾ।
ਆਹ, ਮਤਲਬ ਘਰ ਚ ਇਕੱਲੇ ਰਹਿ ਤੂੰ ਹੀ? ਹਾਂ,
ਆਹੋ ਆਹੋ, ਇਹ ਵੀ ਬਾਹਰ ਅੰਦਰ ਕੰਮ ਤੇ ਜਾਂਦਾ, ਇਹ ਨੀ ਘਰ ਆਉਂਦਾ।
ਕੋਈ ਵੀ ਨੀ ਘਰ ਹੁੰਦਾ, ਘਰ ਤੂੰ ਇਕੱਲੇ ਹੀ ਰਹਿੰਦੀ ਆ?
ਐ, ਮੈਂ ਮੈਂ ਕੱਲੀ ਕਿਹਦੇ ਆਸਰੇ ਵੇ?
ਆ ਲੈ ਬਣ ਗਈ ਗੱਲ ਫਿਰ। ਲਓ ਵੀ ਸਾਰੇ ਧਿਆਨ ਨਾਲ ਸੁਣੋ ਮੁੰਡਿਆ, ਤੂੰ ਹੀ ਤਾਂ ਛੱਟ ਜੇ ਇਹਨੂੰ ਹੁਣ ਫਿਰ ਅੱਜ ਮੇਰੇ ਨਾਲ ਸੱਟ ਕਰ ਦੋ ਫਿਰ। ਉਹ ਮੈਂ ਉਹ ਮੇਰੀ ਗੱਲ ਸੁਣ, ਓਏ ਓਏ ਓਏ, ਮੇਰੀ ਗੱਲ ਸੁਣੋ, ਓਏ ਮੇਰੀ ਗੱਲ ਸੁਣੋ, ਓਏ ਇੱਕ ਮਿੰਟ ਮੇਰੀ ਗੱਲ। ਓ ਯਾਰ ਮੈਂ ਹਰ ਇੱਕ ਦਾ ਭਲਾ ਕਰਦਾ, ਮੈਨੂੰ ਕੁੱਟਦੇ ਕਿਉਂ ਰਹਿੰਦੇ ਆ?